ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। Ram Ram ਬੋਲ Ram Ram, ਤਿਆਗੋ ਮਨ ਕੇ ਸਗਲ ਕਾਮ। ਰਹਾਉ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਊਪਰ ਕਰਮ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲੱਗੋ ਸੇਵ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। RAM Ram ਬੋਲ RAM Ram, ਤਿਆਗੋ ਮਨ ਕੇ ਸਗਲ ਕਾਮ। ਰਹਾਉ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਊਪਰ ਕਰਮ। ਜਿਸ ਕੋ ਚਾਹ ਹੈ ਸੁਰ ਨਰ ਦੇਵ, ਸੰਤ ਸਭਾ ਕੀ ਲਗੋ ਸੇਵ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। RAM Ram ਬੋਲ RAM Ram, ਤਿਆਗੋ ਮਨ ਕੇ ਸਗਲ ਕਾਮ। ਰਹਾਉ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਉਪਰ ਕਰਮ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲਗੋ ਸੇਵ। ਆਦ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। Ram Ram ਬੋਲ Ram Ram, ਤਿਆਗੋ ਮਨ ਕੇ ਸਗਲ ਕਾਮ। Ram Ram ਬੋਲ Ram Ram, ਤਿਆਗੋ ਮਨ ਕੇ ਸਗਲ ਕਾਮ। ਰਹਾਉ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਉਪਰ ਕਰਮ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲਗੋ ਸੇਵ। ਆਦ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ।
ਤਿਸ ਕੀ ਗਤ ਮਿਤ ਕਹੀ ਨਾ ਜਾਏ। ਨਾਨਕ ਜਨ ਹਰ ਹਰ ਧਿਆਏ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ। ਨਾਨਕ ਜਨ ਹਰ ਹਰ ਧਿਆਏ। ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। Ram Ram ਬੋਲ Ram Ram, ਤਿਆਗੋ ਮਨ ਕੇ ਸਗਲ ਕਾਮ। ਰਹਾਉ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਊਪਰ ਕਰਮ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲਗੋ ਸੇਵ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ। ਨਾਨਕ ਜਨ ਹਰ ਹਰ ਧਿਆਏ। ਤਿਸ ਕੀ ਗਤ ਮਿਤ ਕਹੀ ਨਾ ਜਾਏ। ਨਾਨਕ ਜਨ ਹਰ ਹਰ ਧਿਆਏ। ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। Ram Ram ਬੋਲ Ram Ram, ਤਿਆਗੋ ਮਨ ਕੇ ਸਗਲ ਕਾਮ।
ਰਹਾਉ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਊਪਰ ਕਰਮ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲਗੋ ਸੇਵ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਆਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। Ram Ram ਬੋਲ Ram Ram, ਤਿਆਗੋ ਮਨ ਕੇ ਸਗਲ ਕਾਮ। ਰਹਾਉ। ਜਿਸ ਕੇ ਧਾਰੇ ਧਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਿਤ ਪੁਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਊਪਰ ਕਰਮ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲਗੋ ਸੇਵ। ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ।
ਆਦਿ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰਿ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।